ਪਹਿਲਾਂ ਤਾਂ ਮੈਂ ਬਿਜਲੀ ਮਹਿਕਮੇ ਤੇ ਬਿਜਲੀ ਦੇ ਸਾਰੇ ਕਾਮਿਆਂ ਦੇ ਇਸ ਸਟਰਗਲ ਦੀ ਪੰਜਾਬ ਦੀਆਂ ਨੌਜਵਾਨ ਜਥੇਬੰਦੀਆਂ ਵੱਲੋਂ ਬਤੌਰ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਪੰਜਾਬ ਦੇ ਜਨਰਲ ਸੈਕਟਰੀ ਦੇ ਵਜੋਂ ਪੂਰਨ ਤੌਰ ਤੇ ਸਮਰਥਨ ਕਰਦਾ। ਪੂਰੇ ਪੰਜਾਬ ਦਾ ਤੁਹਾਡਾ ਸ- ਜਿਹੜਾ ਸਟਰਗਲ ਹੈ, ਇਹ ਲਾਮਿਸਾਲ ਸਟਰਗਲ ਹੈ। ਇਹ ਸਟ੍ਰਾਈਕ ਜਿਹੜੀ ਅੱਜ ਤੀਜੇ ਦਿਨ ਦੇ ਵਿੱਚ ਸ਼ਾਮਲ ਹੋਈ ਹੈ, ਇਹ ਸਟ੍ਰਾਈਕ ਨੇ ਪੰਜਾਬ ਦੇ ਲੋਕਾਂ ਨੂੰ ਹੁਣ ਦੱਸਿਆ ਵੀ ਬਿਜਲੀ ਬੋਰਡ ਦੀ ਅਹਿਮੀਅਤ ਕੀ ਹੈ। ਮੈਂ ਸਵੇਰ ਦਾ ਅੱਜ ਸਵੇਰੇ ਵੀ ਗਿਆ ਆ ਹਿਮਾਚਲ ਵਾਲੇ ਪਿੰਡਾਂ 'ਚ ਵੀ ਤੇ ਪੰਜਾਬ ਵਾਲੇ ਪਿੰਡਾਂ ਦੇ ਵਿੱਚ ਵੀ। ਕੱਲ੍ਹ ਵੀ ਘੁੰਮਿਆ ਤਾਂ ਉਹ ਗਾਲਾਂ ਕੱਢਦੇ ਕਈ ਵਾਰ ਵੀ ਬਿਜਲੀ ਬੰਦ ਹੈ, ਫਲਾਨਾ ਬੰਦ ਹੈ। ਮੈਂ ਕਿਹਾ ਹੁਣ ਪਤਾ ਲੱਗਾ ਕਿ ਬਿਜਲੀ ਦਾ ਮੁੱਲ ਕੀ ਹੈ ਤੇ ਬਿਜਲੀ ਮਹਿਕਮੇ ਦਾ ਮੁੱਲ ਕੀ ਹੈ। ਤੁਸੀਂ ਕਦੀ ਕਦਰ ਨਹੀਂ ਕਰਦੇ ਉਹਨਾਂ ਅਫਸਰਾਂ ਦਾ, ਉਹਨਾਂ ਮੁਲਾਜ਼ਮਾਂ ਦਾ, ਜਿਹੜੇ ਸਵੇਰੇ ਤੜਕੇ ਤੋਂ ਲੈ ਕੇ ਵਰਖਾ, ਹਨੇਰੀ, ਝੱਖੜ, ਮੌਸਮ ਚਾਹੇ ਜਿੱਦਾਂ ਦਾ ਮਰਜ਼ੀ ਹੈ, ਉਹ ਖੰਭਿਆਂ ਦੇ ਉੱਪਰ ਚੜ੍ਹ ਕੇ ਬਿਜਲੀ ਨੂੰ ਚਲਾਉਂਦੇ ਹੈ। ਕਿਤੇ ਗਲਾਸ ਪਾਣੀ ਦਾ ਨਹੀਂ ਕਿਸੇ ਵੀ ਘਰ ਦੇ ਨੇ ਕਦੀ ਪੁੱਛਿਆ ਹੁੰਦਾ ਵੀ ਤੁਸੀਂ ਬਿਜਲੀ ਸਾਡੀ ਚਲਾ ਰਹੇ ਹੋ, ਤੁਹਾਡੇ ਲਈ ਪੁੱਛੇ। ਪਰ ਹਾਲਾਤ ਸਰਕਾਰਾਂ, ਕਿਉਂਕਿ ਗੱਲ ਸਰਕਾਰ ਦੇ ਨਾਲ ਸੰਬੰਧਿਤ ਹੈ, ਲੋਕਾਂ ਨੂੰ ਤਾਂ ਇਹ ਗੱਲ ਸਮਝਣੀ ਚਾਹੀਦੀ ਹੈ ਵੀ ਇਹ ਸਟਰਗਲ, ਇਹ ਪ੍ਰੋਟੈਸਟ ਅਸੀਂ ਆਪਣਾ ਦੁੱਖ ਸਾਂਝਾ ਕਰਨ ਦੇ ਲਈ ਕਰ ਰਹੇ ਹਾਂ, ਕਈ ਤਕਲੀਫ ਦੇ ਵਿੱਚ ਰੱਖਣ ਦੇ ਲਈ ਨਹੀਂ ਹੈ। ਵੀ ਇੱਥੇ ਤਿੰਨ ਦਿਨ ਦੀ ਸਟ੍ਰਾਈਕ ਜਿਹੜੀ ਕੀਤੀ ਹੈ, ਹੁਣ ਦੋ ਦਿਨ ਹੋਰ ਵਧਾਈ ਹੈ, ਇਹ ਦੁੱਖ ਦੱਸਣ ਦੇ ਲਈ ਹੈ ਵੀ ਸਰਕਾਰ ਚਾਹੇ ਪਹਿਲਾਂ ਕਾਂਗਰਸ ਦੀ ਰਹੀ ਹੋਵੇ, ਚਾਹੇ ਹੁਣ ਲੱਛੇਦਾਰ ਭਾਸ਼ਣਾਂ ਵਾਲੇ ਭਗਵੰਤ ਮਾਨ ਦੀ ਆ ਗਈ ਹੈ, ਸਾਡਾ ਮਹਿੰਗਾਈ ਭੱਤਾ ਹਜੇ ਵੀ ਨਹੀਂ ਜਾਰੀ ਕੀਤਾ ਹੈ। ਉਹ ਲਗਾਤਾਰ ਸਾਡੇ ਨਾਲ ਧਰਨਿਆਂ ਦੇ ਵਿੱਚ ਦੌੜ ਬੈਠ ਕੇ ਅੱਜ ਮੁੱਖ ਮੰਤਰੀ ਬਣ ਗਿਆ। ਦੋ ਹਜ਼ਾਰ ਚੌਦਾਂ ਦਾ ਆਮ ਆਦਮੀ ਪਾਰਟੀ ਜੁਆਇਨ ਕਰਕੇ ਦੋ ਹਜ਼ਾਰ ਬਾਈ ਦੇ ਵਿੱਚ ਅੱਠ ਸਾਲਾਂ ਦਾ ਸਫ਼ਰ ਕੀਤਾ ਹੈ ਭਗਵੰਤ ਮਾਨ ਨੇ, ਤੇ ਕੋਈ ਉਹ ਚੀਜ਼ ਦੇ ਉੱਪਰ ਚਰਚਾ ਨਹੀਂ ਕੀਤੀ ਵੀ ਮੈਂ ਇਹ ਨਹੀਂ ਕਰਾਂਗਾ, ਮੈਂ ਉਹ ਨਹੀਂ ਕਰਾਂਗਾ। ਤੇ ਅੱਜ ਹਾਲਤ ਇੱਥੇ ਹੈ ਕਿ ਤੁਸੀਂ ਸਾਹਮਣੇ ਮੇਰੇ ਤੋਂ ਵੱਧ ਜਾਣਦੇ ਹੋ ਵੀ ਕਿਸਾਨਾਂ ਨੂੰ ਵੀ ਲਗਾਤਾਰ ਦਰਨ ਦਾ ਯਤਨ ਕੀਤਾ ਇਸੇ ਭਗਵੰਤ ਮਾਨ ਦੀ ਸਰਕਾਰ ਨੇ, ਮੁਲਾਜ਼ਮਾਂ ਨੂੰ ਵੀ ਦਰਨ ਦਾ ਯਤਨ ਕੀਤਾ ਇਸੇ ਭਗਵੰਤ ਮਾਨ ਸਰਕਾਰ ਨੇ। ਹਰ ਵੇਲੇ ਬੇਰੁਜ਼ਗਾਰਾਂ ਨੂੰ ਥਾਂ ਥਾਂ ਦੇ ਉੱਪਰ ਕੱਟ ਰਹੀ ਹੈ। ਇਸੇ ਮਹਿਕਮੇ ਦੇ ਵਿੱਚ ਜਿਹੜਾ ਇਹ ਦਫ਼ਤਰ ਹੈ, ਇਹਦੇ ਨਾਲ ਵਾਹ ਮੇਰਾ ਕਈ ਸਾਲਾਂ ਦੇ ਵਿੱਚੋਂ ਹੈ, ਮੈਨੂੰ ਲੱਗਦਾ ਬਾਰਾਂ ਤੇਰਾਂ ਸਾਲਾਂ ਤੋਂ ਇਸ ਦਫ਼ਤਰ ਦੇ ਵਿੱਚ ਆਉਣਾ ਜਾਣਾ ਰਿਹਾ ਹੈ। ਮੈਂ ਆਪਣੀ ਹੋਸ਼ ਦੇ ਵਿੱਚ ਦੇਖਦਾ ਪਿਆ ਕਿ ਇੱਥੇ ਮੁਲਾਜ਼ਮਾਂ ਦੀ ਗਿਣਤੀ ਲਗਾਤਾਰ ਘਟ ਰਹੀ ਹੈ। ਜਿਹੜਾ ਇੱਕ ਲਾਈਨ ਦੇ ਉੱਪਰ ਐਸਡੀਓ ਦੇ ਥੱਲੇ ਜਿੰਨੇ ਥੱਲੇ ਅਫਸਰ ਜੇਈ ਹੈ ਜਾਂ ਥੱਲੇ ਲਾਈਨਮੈਨ ਹੈ, ਉਹਨਾਂ ਦੀ ਗਿਣਤੀ ਲਗਾਤਾਰ ਕੱਟੀ ਜਾਂਦੀ ਹੈ। ਇੱਥੇ ਦਵਿੰਦਰ ਹੁਣੀ ਕੰਮ ਕਰਦੇ ਰਹੇ ਆ ਪਹਿਲਾਂ, ਅੱਜ ਤੋਂ ਦਸ, ਮੈਨੂੰ ਲੱਗਦਾ ਸੱਤ ਅੱਠ ਸਾਲ ਪਹਿਲਾਂ ਰਿਟਾਇਰ ਹੋ ਗਏ ਆ। ਤੇ ਉਹ ਇੱਕ ਸਮਾਂ ਅਜਿਹਾ ਉਹਨਾਂ ਨਾਲ ਗੱਲ ਕਰਦੇ ਆ ਵੀ ਲਾਈਟ ਚੱਲਦੀ ਨਹੀਂ, ਕੀ ਕਰੀਏ? ਕਹਿੰਦੇ ਜੇਈ ਇੱਕ ਹੈ ਤੇ ਮੇਰੇ ਕੋਲ ਸਹਾਇਕ ਹੈ ਹੀ ਨਹੀਂ ਹੈ। ਜੇਈ ਵੀ ਦਿਨ ਰਾਤ ਲੱਗ ਕੇ ਲਾਈਨ ਨੂੰ ਚਲਾਉਣ ਦੇ ਲਈ ਲੱਗਿਆ ਹੁੰਦਾ ਹੈ। ਬਿਜਲੀ ਦੀ ਸਪਲਾਈ ਪ੍ਰੋਡਕਸ਼ਨ ਵਧੀ ਹੈ ਤੇ ਮੁਲਾਜ਼ਮਾਂ ਦੀ ਗਿਣਤੀ ਲਗਾਤਾਰ ਘਟਾਈ ਜਾ ਰਹੀ ਹੈ। ਬਿਜਲੀ ਦੀ ਜਿਹੜੀ ਆਊਟਪੁੱਟ ਲਗਾਤਾਰ ਵਧ ਰਹੀ ਹੈ ਤੇ ਮੁਲਾਜ਼ਮਾਂ ਦੀਆਂ ਸਹੂਲਤਾਂ ਲਗਾਤਾਰ ਘਟਾਈਆਂ ਜਾ ਰਹੀਆਂ ਨੇ। ਹਾਲਤ ਇੱਥੇ ਤੱਕ ਆ ਗਈ ਹੈ ਵੀ ਹੁਣ ਤਾਂ ਵੇਲਾ ਉਹ ਆ ਗਿਆ, ਅਰਬਾਂ ਖਰਬਾਂ ਰੁਪਈਆ ਕਮਾਇਆ ਜਾ ਰਿਹਾ। ਜਿਸ ਜਗ੍ਹਾ ਦੇ ਉੱਪਰ ਬੈਠੇ ਹੈ, ਇਸੀ ਹਾਜੀਪੁਰ ਦਫ਼ਤਰ ਦੇ ਸਿਰ ਦੇ ਉੱਪਰ ਗਿਆਰਾਂ ਤਾਂ ਸਟੋਨ ਕ੍ਰੈਸ਼ਰ ਚੱਲਦੇ ਆ।
ਮੈਨੂੰ ਲੱਗਦਾ ਜੇ ਬਿਜਲੀ ਦਾ ਖਰਚਾ ਲਾਣਾ ਹੋਵੇ, ਘੱਟੋ ਘੱਟ ਇੱਕ ਕਰੋੜ ਰੁਪਈਆ ਤਾਂ ਉਹ ਕਮਾ ਕੇ ਦਿੰਦੇ ਹੋਣੇ, ਉਹਦੇ ਤੋਂ ਵੱਧ। ਇਹਦਾ ਮਤਲਬ ਮੁਲਾਜ਼ਮਾਂ ਦੀ ਗਿਣਤੀ ਵਧਣੀ ਚਾਹੀਦੀ ਹੈ। ਮੁਕੇਰੀਆਂ ਦੇ ਵਿੱਚ ਮੁਕੇਰੀਆਂ ਹਾਈਡਲ ਦੇ ਉੱਪਰ ਪੰਜ ਪਾਵਰ ਹਾਊਸਾਂ ਤੋਂ ਇੱਕ ਦਿਨ ਦੀ ਚੌਵੀ ਘੰਟਿਆਂ ਦੀ ਤਿੰਨ ਕਰੋੜ ਦੀ ਬਿਜਲੀ ਤਿਆਰ ਹੁੰਦੀ ਹੈ। ਹਾਲਤ ਇਹ ਹੈ ਕਿ ਉਸ ਮੁਕੇਰੀਆਂ ਹਾਈਡਲ ਨੂੰ ਚਲਾਉਣ ਦੇ ਲਈ ਪੱਕੇ ਕਾਮੇ ਨਹੀਂ ਰੱਖੇ ਜਾ ਰਹੇ। ਨਹਿਰ ਦੀ ਸਫਾਈ ਦੇ ਲਈ ਹਾਲੇ ਵੀ ਡੇਲੀ ਬੇਸਿਸ ਦੇ ਉੱਪਰ ਭਰਤੀ ਕੀਤੀ ਜਾਂਦੀ ਹੈ। ਇੱਕ ਦਿਨ ਕਿਤੇ ਮਜ਼ਦੂਰ ਛੁੱਟੀ ਮਾਰ ਜੇ ਤੇ ਉਹਨਾਂ ਨੂੰ ਨੌਕਰੀ ਤੋਂ ਕੱਢ ਕੇ ਬਾਹਰ ਛੱਡ ਦਿੱਤਾ ਜਾਂਦਾ ਹੈ। ਸਿਫਾਰਿਸ਼ ਘੁੰਮਣ ਦੀ ਆ ਗਈ ਜਾਂ ਮੁਲਤਾਨੀ ਦੀ ਆ ਗਈ, ਨੌਜਵਾਨ ਮਾੜੀ ਜਿਹੀ ਛੁੱਟੀ ਕੀਤੀ, ਪਾਸੇ ਕਰ ਦਿੱਤਾ ਤੇ ਨਵਾਂ ਲਿਆ ਕੇ ਭਰਤੀ ਕਰ ਦਿੱਤਾ। ਇਹ ਹੈ ਹਾਲਤ ਮਹਿਕਮੇ ਦੀ। ਜਿਹੜਾ ਭਗਵੰਤ ਮਾਨ ਇਹ ਕਹਿੰਦਾ, ਉਹ ਕਿਉਂਕਿ ਨਕਲ ਕਰਦਾ ਪਿਆ ਨਾ ਕਿ ਉਧਰ ਕੇਂਦਰ ਦੇ ਪ੍ਰਧਾਨ ਮੰਤਰੀ ਦੀ, ਜਿਹੜਾ ਲਗਾਤਾਰ ਕਿਸਾਨਾਂ ਮਜ਼ਦੂਰਾਂ ਉਹਨਾਂ ਦੇ ਅਗੇਂਸਟ ਚੱਲਦਾ ਹੈ, ਕਿਉਂਕਿ ਦੋ ਹਜ਼ਾਰ ਚਾਰ ਤੋਂ ਬਾਅਦ ਪੈਨਸ਼ਨ ਦੀ ਜਿਹੜੀ ਗੱਲ ਨੂੰ ਲੈ ਕੇ ਲਗਾਤਾਰ ਲੜਾਈ ਚੱਲਦੀ ਹੈ। ਹੁਣ ਅੱਗੇ ਕਹਿਤਾ ਇਹਨਾਂ ਨੇ ਸਾਫ਼ ਵੀ ਪੈਨਸ਼ਨ ਨਹੀਂ ਉਹ ਦੇਣੀ। ਇਹ ਕੇਂਦਰ ਦੀ ਸਰਕਾਰ ਨੇ ਸਾਫ਼ ਕਹਿਤਾ ਤੇ ਇਹੀ ਗੱਲ ਭਗਵੰਤ ਮਾਨ ਦੀ, ਕੇਜਰੀਵਾਲ ਦੀ, ਪੰਜਾਬ ਦੀ ਸਰਕਾਰ ਨੇ ਵੀ ਕਹਿਤਾ, ਕਿਉਂਕਿ ਬਾਈ ਦੀ ਚੋਣਾਂ 'ਚ ਤੁਹਾਨੂੰ ਸਾਰਿਆਂ ਨੂੰ ਪਤਾ ਅਸੀਂ ਮੁਲਾਜ਼ਮਾਂ ਨੇ ਵੋਟਾਂ ਪਾਈਆਂ ਵੱਡੀ ਗਿਣਤੀ ਦੇ ਵਿੱਚ। ਇਹੀ ਕਾਰਨ ਸੀਗਾ ਵੀ ਇਹਨੇ ਕਿਹਾ ਵੀ ਮੈਂ ਪੁਰਾਣੀ ਪੈਨਸ਼ਨ ਨੂੰ ਬਹਾਲ ਕਰਾਂਗਾ। ਤਿੰਨ ਸਵਾ ਸਾਲ ਬੀਤ ਜਾਣ ਤੋਂ ਬਾਅਦ ਹਾਲੇ ਤੱਕ ਪੁਰਾਣੀ ਪੈਨਸ਼ਨ ਦਾ ਕੋਈ ਨੋਟੀਫਿਕੇਸ਼ਨ ਸਾਹਮਣੇ ਨਹੀਂ ਆਇਆ। ਇਹਦਾ ਮਤਲਬ ਸਮਝ ਲੈਣਾ ਚਾਹੀਦਾ ਵੀ ਭਗਵੰਤ ਮਾਨ ਤੇ ਭਗਵੰਤ ਮਾਨ ਦੀ ਇਹ ਕੇਜਰੀਵਾਲ ਜੁੰਡਲੀ ਕੋਈ ਮੁਲਾਜ਼ਮਾਂ ਦੀ ਪੁਰਾਣੀ ਪੈਨਸ਼ਨ ਲੈ ਕੇ ਨਹੀਂ ਆਊਗੀ, ਕਿਉਂਕਿ ਵਰਲਡ ਬੈਂਕ ਦੇ ਉੱਪਰ ਜਿਹੜਾ ਫੈਸਲਾ ਕਰ ਲਿਆ, ਉਹਨਾਂ ਨੇ ਕਹਿ ਦਿੱਤਾ ਵੀ ਨਾ ਤਾਂ ਸਰਕਾਰੀ ਤੌਰ ਤੇ ਹੋਰ ਰੁਜ਼ਗਾਰ ਦੇਣਾ, ਨਾ ਲੋਕਾਂ ਨੂੰ ਕੋਈ ਸਰਕਾਰੀ ਤੌਰ ਤੇ ਸਹੂਲਤਾਂ ਦੇਣੀਆਂ, ਪ੍ਰਾਈਵੇਟ ਕਰੋ ਛੇਤੀ ਛੇਤੀ। ਸਰਕਾਰ ਦੀ ਕੋਈ ਜ਼ਿੰਮੇਵਾਰੀ ਨਹੀਂ ਸਰਕਾਰੀ ਜਿਹੜੀ ਸੰਸਥਾਵਾਂ ਨੂੰ ਚਲਾਉਣ ਦਾ। ਸਰਕਾਰ ਸਿਰਫ ਗਵਰਨ ਕਰੇ। ਉਹ ਅੱਜ ਕਾਂਗਰਸ ਦੀ ਬਣ ਗਈ ਹੈ, ਕੱਲ੍ਹ ਨੂੰ ਅਕਾਲੀਆਂ ਦੀ ਬਣ ਗਈ ਹੈ, ਭਾਜਪਾ ਦੀ ਬਣ ਗਈ ਹੈ, ਆਮ ਆਦਮੀ ਪਾਰਟੀ ਦੀ ਬਣ ਗਈ ਹੈ। ਜਿਹੜੇ ਇਹ ਜਿਹੜੇ ਜਿੰਨੇ ਵੀ ਅਦਾਰੇ ਹੈ, ਇਹ ਪ੍ਰਾਈਵੇਟ ਕੰਪਨੀਆਂ ਨੂੰ ਵੇਚ ਦੋ। ਇਸੇ ਕਰਕੇ ਲਗਾਤਾਰ ਜ਼ੋਰ ਲੱਗਾ ਹੋਇਆ ਹੈ, ਇਸੇ ਕਰਕੇ ਸਾਡੀਆਂ ਯੂਨੀਅਨਾਂ ਨੂੰ ਲਗਾਤਾਰ ਜਿਹੜਾ ਕਮਜ਼ੋਰ ਕੀਤਾ ਜਾਂਦਾ ਹੈ। ਕਿਉਂ ਹੈ? ਜਿਹੜਾ ਭਾਰਤ ਦਾ ਜਿਹੜਾ ਭਾਰਤੀ ਮਜ਼ਦੂਰ ਸੰਘ ਹੈ, ਅੱਜ ਕਿਉਂ ਸਰਕਾਰ ਦੇ ਹੱਕ ਦੇ ਵਿੱਚ ਖੜਾ ਹੈ? ਇਸੇ ਕਰਕੇ ਖੜਾ ਹੈ ਕਿਉਂਕਿ ਸਾਨੂੰ ਪਤਾ ਕਿ ਉਹ ਭਾਜਪਾ ਦਾ ਵਿੰਗ ਹੈ ਤੇ ਉਹ ਲਗਾਤਾਰ ਜਿਹੜੀ ਭਾਜਪਾ ਦੀਆਂ ਪਾਲਿਸੀਆਂ ਨੂੰ ਲਾਗੂ ਕਰਾਉਣਾ ਚਾਹੁੰਦਾ ਹੈ। ਇਸ ਗੱਲ ਦੇ ਨਾਲ ਤੁਹਾਨੂੰ ਤੜਪਣ ਦੀ ਲੋੜ ਨਹੀਂ ਹੈ ਵੀ ਲਗਾਤਾਰ ਜਿੰਨੇ ਬੁਲਾਰੇ ਬੋਲੇ ਆ, ਉਹਨਾਂ ਨੇ ਗੱਲ ਕਹੀ ਹੈ ਵੀ ਕੁਝ ਲੋਕ ਅੰਦਰ ਬੈਠੇ ਹੋਏ ਆ ਦਫ਼ਤਰਾਂ ਦਾ ਕੰਮ ਕਰਨ ਦੇ ਲਈ। ਸਭ ਤੋਂ ਜ਼ਿਆਦਾ ਉਹਨਾਂ ਲੋਕਾਂ ਨੇ ਪੱਬ ਪੱਬ ਕੇ ਨੱਚਣਾ ਜਦੋਂ ਤੁਸੀਂ ਲੜ ਕੇ ਪੈਨਸ਼ਨ ਬਹਾਲ ਕਰ ਲੈਣੀ ਹੈ। ਇਹ ਮੇਰਾ ਤਜਰਬਾ ਹੈ।
ਪੰਜਾਬ ਸਰਕਾਰ ਮੁਰਦਾਬਾਦ,
ਗੱਲ ਤਾਂ ਇਹ ਹੈ, ਤੁਹਾਨੂੰ
ਪੰਜਾਬ ਸਰਕਾਰ ਮੁਰਦਾਬਾਦ।
ਤੁਹਾਨੂੰ ਇਹ ਗੱਲ ਦਾ ਜ਼ਿਕਰ ਨਹੀਂ ਕਰਨਾ ਚਾਹੀਦਾ ਵੀ ਤੁਸੀਂ ਬੈਠੇ ਹੋ, ਤੁਹਾਡੇ ਸਾਥ ਇੱਥੇ ਆ ਕੇ ਦਿਓ। ਤੁਹਾਨੂੰ ਇਹ ਗੱਲ ਕਰਨਾ ਚਾਹੀਦਾ ਵੀ ਅਸੀਂ ਤਕੜੇ ਲੋਕ ਆ, ਅਸੀਂ ਆਪਣੀ ਤਾਕਤ ਦੇ ਨਾਲ ਆਪਣਾ ਇੱਕ ਹੋਰ ਮਜ਼ਬੂਤ ਕਰਨਾ, ਚਾਹੇ ਭਗਵੰਤ ਮਾਨ ਹੈ, ਚਾਹੇ ਕੇਂਦਰ ਦਾ ਨਰਿੰਦਰ ਮੋਦੀ ਹੈ, ਉਹਦੀ ਵੀ ਧੌਣ ਦੇ ਉੱਪਰ ਗੋਡਾ ਰੱਖ ਕੇ ਆਪਣੀਆਂ ਮੰਗਾਂ ਬਣਾ ਕੇ ਦੱਸਾਂਗੇ, ਕਿਉਂਕਿ ਇਹ ਪੰਜਾਬ ਦੇ ਜਾਏ ਹੈ। ਇਹ ਉਹ ਪੰਜਾਬ ਹੈ, ਇਹ ਉਹ ਧਰਤੀ ਹੈ ਜਿਸ ਜਗ੍ਹਾ ਦੇ ਉੱਪਰ ਤੁਸੀਂ ਬੈਠੇ ਹੋ, ਜਿੱਥੋਂ ਦਾ ਪੰਡਿਤ ਕਿਸ਼ੋਰੀ ਲਾਲ ਹੋਇਆ, ਜਿਹੜਾ ਸ਼ਹੀਦ ਆਜ਼ਮ ਭਗਤ ਸਿੰਘ ਦਾ ਸਾਥੀ ਰਿਹਾ ਹੈ।
ਜਿਹਨੂੰ ਇਹ ਕਹਿੰਦੇ ਰਹੇ ਆ ਵੀ ਤੂੰ ਛੋਟੇ ਜਿਹੇ ਕੱਦ ਦਾ, ਤੂੰ ਕੀ ਕਰ ਲਏਗਾ, ਤੇ ਉਹ ਕਹਿੰਦਾ ਰਿਹਾ ਭਗਤ ਸਿੰਘ ਨੂੰ ਵੀ ਮੇਰਾ ਕੱਦ ਜ਼ਰੂਰ ਛੋਟਾ, ਵੀ ਜਿਹੜੇ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ ਜਿਹੜੀ ਤੁਸੀਂ ਦੀਵਾਰ ਚਿਣ ਰਹੇ ਹੋ ਨਾ, ਉਹਦੇ ਵਿੱਚ ਕਿਤੇ ਰੋੜਿਆਂ ਦਾ ਵੀ ਕੰਮ ਆਣਾ ਤੇ ਮੈਨੂੰ ਉਹ ਰੋੜਾ ਸਮਝ ਲਿਓ। ਅਸੀਂ ਉਹ ਕੰਢੀ ਦੇ ਵਿੱਚ ਬੈਠ ਕੇ ਪ੍ਰੋਟੈਸਟ ਕਰ ਰਹੇ ਹਾਂ। ਭੁਲੇਖਾ ਸ਼ਾਇਦ ਕਈ ਲੋਕਾਂ ਨੂੰ ਵੀ ਇੱਥੇ ਭਾਜਪਾ ਤਕੜੀ ਹੈ, ਇੱਥੇ ਕੁਝ ਸਾਡੇ ਰਹਿਬਰ ਹੈਗੇ ਆ, ਜੇ ਅਸੀਂ ਇਹਨਾਂ ਪ੍ਰੋਟੈਸਟ ਧਰਨੇ 'ਚ ਬੈਠ ਗਏ ਤੇ ਉਹਨਾਂ ਨੇ ਸਾਡੇ ਲਈ ਜਿਹੜੇ ਮੁਸ਼ਕਲ ਖੜੀ ਕਰ ਦੇਣੀ ਹੈ। ਇਹ ਉਹਨਾਂ ਨੂੰ ਭੁਲੇਖਾ। ਇਹ ਅਜਿਹੇ ਕੰਮ ਕਾਰ ਕੁਝ ਦਿਨ ਨਹੀਂ ਚੱਲਦੇ ਹੁੰਦੇ। ਇਹ ਲੜਾਈਆਂ, ਉਹ ਲੜਾਈਆਂ ਉਨੀਆਂ ਕੁ ਪਾਕ ਪਵਿੱਤਰ ਹੈ ਜਿੰਨੇ ਸਾਡੇ ਮੰਦਰ, ਗੁਰਦੁਆਰੇ ਤੇ ਗਿਰਜਾ ਘਰ ਹੈ। ਇਸ ਕਰਕੇ ਜੇ ਅਸੀਂ ਆਪਣੇ ਰੱਬ ਨੂੰ ਮੰਨਦੇ ਆ ਤੇ ਇਸ ਲੜਾਈ ਦੇ ਵਿੱਚ, ਇਸ ਯੂਨਿਟੀ ਦੇ ਵਿੱਚ ਖੜੇ ਹੋਣਾ ਚਾਹੀਦਾ। ਇਹ ਉਹਨਾਂ ਦੇ ਲਈ ਇਹ ਸੁਨੇਹਾ ਹੈ ਇਸ ਸਟਰਗਲ ਦਾ, ਕਿਉਂਕਿ ਇੱਕ ਇਤਿਹਾਸ ਕਾਇਮ ਕੀਤਾ ਹੈ ਪੰਜਾਬ ਦੇ ਬਿਜਲੀ ਬੋਰਡ ਨੇ ਤਿੰਨ ਦਿਨਾਂ ਦੀ ਕਾਮਯਾਬ ਸਟ੍ਰਾਈਕ ਕਰਕੇ। ਇਹ ਗੱਲ ਤੁਸੀਂ ਆਪ ਮੰਨਦੇ ਹੋ ਵੀ ਤਿੰਨ ਦਿਨਾਂ ਦੀ ਕਾਮਯਾਬ ਸਟ੍ਰਾਈਕ ਕਰ ਦਿੱਤੀ ਹੈ। ਭਗਵੰਤ ਮਾਨ ਜਿਹੜਾ ਐਸਮਾ ਲਾ ਕੇ ਦਬਕਾ ਮਾਰਨ ਦਾ ਜਿਹੜਾ ਯਤਨ ਕੀਤਾ ਉਹਨੇ, ਉਹ ਦਬਕਾ ਤੁਸੀਂ ਬੜਾ ਮਰਾ ਵਗਾ ਕੇ ਮਾਰਿਆ ਹੈ। ਭਗਵੰਤ ਮਾਨ ਹੁਣ ਮੂੰਹ ਦੇ ਵਿੱਚ ਘੁੰਗਣੀਆਂ ਪੈ ਗਈਆਂ, ਉਹਦੇ ਲਈ ਜਵਾਬ ਨਹੀਂ ਕਰਦਾ ਤਾਂ ਇਹੀ ਪਿਆ ਨਾ। ਪਹਿਲਾਂ ਕਿਸਾਨਾਂ ਦੇ ਨਾਲ ਵੀ ਉਹਨੂੰ ਦਬਕਾ ਮਾਰ ਕੇ ਯਤਨ ਕੀਤਾ ਵੀ ਕਿਸਾਨਾਂ ਨੂੰ ਮੈਂ ਡਰਾ ਲਵਾਂਗਾ, ਚਲੋ ਪ੍ਰੋਬਲਮ ਆਈ, ਪਰ ਜਦੋਂ ਕਿਸਾਨਾਂ ਨੇ ਨਾਸੀ ਤੂੰ ਦਿੱਤਾ ਤੇ ਕੱਲ ਪਰਸੋਂ ਜਿਹੜਾ ਲੈਂਡ ਪੂਲਿੰਗ ਪਾਲਿਸੀ ਪਿੱਛੇ ਨੂੰ ਵਾਪਸ ਲੈ ਲਈ। ਪਰ ਸਾਨੂੰ ਸਮਝਣ ਦੀ ਲੋੜ ਇਹ ਹੈ ਵੀ ਪੈਂਹਠ ਹਜ਼ਾਰ ਏਕੜ ਜਿਹੜਾ ਐਕਵਾਇਰ ਕਰਕੇ ਭਗਵੰਤ ਮਾਨ ਜ਼ਮੀਨ ਦੇਣਾ ਕਿਹਨਾਂ ਨੂੰ ਚਾਹੁੰਦਾ ਸੀਗਾ, ਖੁਸ਼ ਕਿਹਨਾਂ ਨੂੰ ਕਰਨਾ ਚਾਹੁੰਦਾ ਸੀਗਾ? ਉਹਨਾਂ ਵੱਡੇ ਵੱਡੇ ਵਪਾਰੀਆਂ ਨੂੰ, ਜਿਨ੍ਹਾਂ ਦੇ ਲਈ ਲਗਾਤਾਰ ਇਹ ਮਹਿਕਮਿਆਂ ਨੂੰ ਨਪੁੰਸਕ ਬਣਾਉਣ ਦਾ ਯਤਨ ਕੀਤਾ ਜਾ ਰਿਹਾ ਹੈ। ਉਹ ਲਗਾਤਾਰ ਕਰ ਰਿਹਾ ਵੀ ਇਹਨਾਂ ਮਹਿਕਮਿਆਂ ਦੇ ਵਿੱਚ ਅਸਾਮੀਆਂ ਘਟਣ, ਇਹਦੇ ਵਿੱਚ ਪੱਕੇ ਮੁਲਾਜ਼ਮ ਘਟਣ, ਇਹਨਾਂ ਦੇ ਵਿੱਚ ਜਥੇਬੰਦੀਆਂ ਕਮਜ਼ੋਰ ਹੋਣ, ਇਹਨਾਂ ਦੇ ਵਿੱਚ ਧੜੇਬੰਦੀਆਂ ਪੈਦਾ ਹੋਣ, ਤਾਂ ਕਿ ਜਿਹੜੀ ਸਟਰਗਲ ਇਦਾਂ ਦੀ ਬਣੇ ਨਾ। ਪਰ ਸੰਯੁਕਤ ਕਿਸਾਨ ਮੋਰਚੇ ਨੇ ਜਿਹੜਾ ਵੀਹ ਇੱਕੀ ਦੇ ਵਿੱਚ ਘੋਲ ਲੜਿਆ, ਉਹਨੇ ਇੱਕ ਮਿਸਾਲ ਕਾਇਮ ਕਰ ਦਿੱਤੀ ਵੀ ਲੋਕਾਂ ਨੂੰ ਇਹ ਕਿਹਾ, ਚਾਹੇ ਸਾਡੀ ਜਥੇਬੰਦੀਆਂ ਅੱਡੋ ਅੱਡ ਹੈ, ਚਾਹੇ ਸਾਡੀ ਵਿਚਾਰਧਾਰਾ ਅੱਡੋ ਅੱਡ ਹੈ, ਇੱਕ ਪਲੇਟਫਾਰਮ ਤੇ ਕਾਮਨ ਮਿਨੀਮਮ ਪ੍ਰੋਗਰਾਮ ਬਣਾ ਕੇ ਲੜਿਆ ਜਾ ਸਕਦਾ ਹੈ।
ਹੋ ਗਿਆ ਕਰਤੇ ਆ ਅਸੀਂ ਭਰਾਤਾ।
ਉਹਨਾਂ ਨੇ ਲੜਿਆ, ਗਿਆਰਾਂ ਦੌਰ ਦੀ ਮੀਟਿੰਗ ਕੀਤੀ ਉੱਥੇ ਕੇਂਦਰ ਦੀ ਸਰਕਾਰ ਤੇ ਉਹਨਾਂ ਦੇ ਅਫਸਰਾਂ ਦੇ ਨਾਲ। ਗਿਆਰਾਂ ਦੌਰਾਂ ਦੀ ਮੀਟਿੰਗਾਂ ਦੇ ਵਿੱਚ ਕੇਂਦਰ ਦੀ ਸਰਕਾਰ ਕੋਲ ਕੋਈ ਜਵਾਬ ਨਹੀਂ ਆਇਆ। ਖੇਤੀ ਦੇ ਤਿੰਨੇ ਕਾਲੇ ਕਾਨੂੰਨ ਤੇ ਚੌਥਾ ਜਿਹੜਾ ਦੋ ਹਜ਼ਾਰ ਵੀਹ ਦਾ ਬਿਜਲੀ ਅਮੈਂਡਮੈਂਟ ਦਾ ਬਿੱਲ ਸੀਗਾ, ਉਹਨੂੰ ਪਿੱਛੇ ਕਰਕੇ ਦੱਸਿਆ। ਸਾਨੂੰ ਵੀ ਪਤਾ ਵੀ ਜੇ ਜੇ ਦੋ ਹਜ਼ਾਰ ਵੀਹ ਦਾ ਜਿਹੜਾ ਇਲੈਕਟ੍ਰਿਸਿਟੀ ਦਾ ਬਿੱਲ ਸੀਗਾ ਜੇ ਪਾਸ ਹੋ ਜਾਂਦਾ ਤੇ ਬਿਜਲੀ ਸਾਰੀ ਪ੍ਰਾਈਵੇਟ ਹੋ ਜਾਣੀ ਸੀ। ਸਾਨੂੰ ਪਤਾ ਵੀ ਤਿੰਨ ਖਿੱਤਿਆਂ ਦੇ ਵਿੱਚੋਂ ਬਿਜਲੀ ਤਿਆਰ ਹੁੰਦੀ ਹੈ, ਜਿਹਦੇ ਵਿੱਚੋਂ ਜਦੋਂ ਬਿਜਲੀ ਬਣੀ, ਇਲੈਕਟ੍ਰਿਸਿਟੀ ਬੋਰਡ ਬਣਿਆ, ਤੇ ਉਦੋਂ ਸਰਕਾਰ ਨੇ ਫੈਸਲਾ ਕੀਤਾ ਵੀ ਇਹ ਜੇ ਬਿਜਲੀ ਤਿਆਰ ਹੋਈ ਦਾ ਕੰਮ ਇਹਨੂੰ ਰੱਖਣਾ ਕਿਸ ਪਾਸੇ ਹੈ, ਕੀ ਬਿਜਲੀ ਤੋਂ ਪੈਸਾ ਕਮਾਇਆ ਜਾਣਾ ਜਾਂ ਲੋਕਾਂ ਦੇ ਵੈਲਫੇਅਰ ਦੇ ਲਈ ਵਰਤੀ ਜਾਣੀ ਹੈ। ਤੇ ਦੇਸ਼ ਆਜ਼ਾਦ ਹੋਣ ਤੋਂ ਬਾਅਦ ਇਹ ਤੈਅ ਕੀਤਾ ਗਿਆ ਵੀ ਬਿਜਲੀ ਲੋਕਾਂ ਦੇ ਵੈਲਫੇਅਰ ਦੇ ਲਈ ਵਰਤੀ ਜਾਣੀ ਹੈ, ਇਹਦਾ ਕਮਰਸ਼ੀਅਲਾਈਜ਼ ਨਹੀਂ ਕੀਤਾ ਜਾਊਗਾ। ਇਸੇ ਕਰਕੇ ਬਿਜਲੀ ਲੋਕਾਂ ਦੀ ਜੇਬ ਦੇ ਹਿਸਾਬ ਦੇ ਨਾਲ ਤੈਅ ਕੀਤੀ ਗਈ। ਪਰ ਦੋ ਹਜ਼ਾਰ ਛੇ ਦੇ ਵਿੱਚ ਸਤਾਈ ਪਰਸੈਂਟ ਜਿਹੜਾ ਬਿਜਲੀ ਦੇ ਵਿੱਚ ਪ੍ਰਾਈਵੇਟ ਸੈਕਟਰ ਲਿਆ ਕੇ ਖੜਾ ਕਰ ਦਿੱਤਾ। ਜਿਹੜੀ ਬਿਜਲੀ ਡੈਮਾਂ ਤੋਂ ਤਿਆਰ ਹੁੰਦੀ ਸੀ, ਜਿਹੜੀ ਬਿਜਲੀ ਪਵਨ ਚੱਕੀਆਂ ਤੋਂ ਤਿਆਰ ਹੁੰਦੀ ਸੀ, ਜਿਹੜੀ ਬਿਜਲੀ ਸੋਲਰਾਂ ਤੋਂ ਤਿਆਰ ਹੁੰਦੀ ਸੀ, ਉਹਦੇ ਵਿੱਚ ਸਤਾਈ ਪਰਸੈਂਟ ਜਿਹੜਾ ਪ੍ਰਾਈਵੇਟ ਸੈਕਟਰ ਐਡ ਕਰ ਦਿੱਤਾ ਦੋ ਹਜ਼ਾਰ ਛੇ ਦੇ ਵਿੱਚ ਲਿਆ ਕੇ। ਦੋ ਹਜ਼ਾਰ ਵੀਹ ਦੇ ਵਿੱਚ ਜਿਹੜੀ ਅਮੈਂਡਮੈਂਟ ਕੀਤੀ, ਉਹਦੇ ਵਿੱਚ ਸਿੱਧਾ ਹੀ ਲਿਆਂਦਾ ਵੀ ਸੱਠ ਪਰਸੈਂਟ ਸਿੱਧੇ ਤੌਰ ਤੇ ਬਿਜਲੀ ਮਹਿਕਮਾ, ਚਾਹੇ ਬਿਜਲੀ ਦੀ ਪ੍ਰੋਡਕਸ਼ਨ ਹੈ, ਚਾਹੇ ਬਿਜਲੀ ਦਾ ਵੰਡੀਕਰਨ ਹੈ, ਉਹ ਦੋਨਾਂ ਦੇ ਵਿੱਚ ਪ੍ਰਾਈਵੇਟ ਸੈਕਟਰ ਲਿਆ ਕੇ ਰੱਖ ਦੇਣਾ। ਉਹਦੇ ਨਾਲ ਹੋਣਾ ਕੀ ਸੀਗਾ? ਹੋਣਾ ਇਹ ਸੀਗਾ ਵੀ ਜਿਹੜੀ ਜਿੱਥੇ ਬਿਜਲੀ ਤਿਆਰ ਹੁੰਦੀ ਹੈ ਡੈਮਾਂ ਤੇ, ਸਾਡੇ ਪਾਵਰ ਹਾਊਸਾਂ ਤੇ, ਸਾਰੇ ਜਿੰਨੇ ਵੀ ਵਰਕਰ ਆ ਉਹ ਪ੍ਰਾਈਵੇਟ ਰੱਖੇ ਜਾਣੇ ਆ, ਜਿਨ੍ਹਾਂ ਨੂੰ ਤਨਖਾਹ ਮਹਿਜ਼ ਮੈਨੂੰ ਲੱਗਦਾ ਦਸ ਹਜ਼ਾਰ ਤਿੰਨ ਸੌ ਜਾਂ ਛਿਆਨਵੇਂ ਸੌ ਇੰਨੀ ਕੁ ਮਿਲਦੀ ਆ ਮਹੀਨੇ ਦੀ, ਇੰਨੀ ਕੁ ਮਿਲਦੀ ਹੈ ਜਿਹੜੇ ਠੇਕੇ ਦੇ ਉੱਪਰ ਹੈ, ਡੇਲੀ ਬੇਸਿਸ ਦੇ ਉੱਪਰ, ਉਹਦੇ ਤੋਂ ਵੱਧ ਕੁਝ ਨਹੀਂ ਹੈ। ਦਸ ਹਜ਼ਾਰ ਤਿੰਨ ਸੌ ਨਾਲ ਤੁਸੀਂ ਦੱਸ ਦਿਓ ਵੀ ਜਿਹੜੇ ਬੰਦੇ ਨੇ ਮੇਰੇ ਲਾਗੋਂ ਇੱਥੇ ਭਵਨਾਲ ਜੇ ਦਸ ਪੰਦਰਾਂ ਕਿਲੋਮੀਟਰ ਆ, ਰੋਜ਼ ਦਾ ਸੌ ਰੁਪਏ ਦਾ ਤੇਲ ਪਵਾ ਕੇ ਨਹਿਰ ਤੇ ਜਾ ਇਸ ਇਸ ਮਹਿਕਮੇ ਦੇ ਦਫ਼ਤਰ ਰੋਜ਼ ਡਿਊਟੀ ਕਰਨ ਆਉਣਾ, ਉਹਦੀ ਜੇਬ ਦੇ ਵਿੱਚ ਕਿੰਨੇ ਰੁਪਏ ਬਚਣੇ? ਤਿੰਨ ਹਜ਼ਾਰ ਤਾਂ ਉਹਦਾ ਮਹੀਨੇ ਦਾ ਤੇਲ ਦੇ ਵਿੱਚ ਹੀ ਲੱਗ ਜਾਣਾ। ਉਹ ਦੋ ਸੂਟ ਨਹੀਂ ਖਰੀਦ ਸਕਦਾ ਚੱਜ ਦੇ, ਜੇ ਇੱਕ ਸੂਟ ਦੀ ਉਹਦੀ ਗੱਲ ਹੀ ਕਰੀਏ ਪੰਦਰਾਂ ਸੌ ਦੋ ਹਜ਼ਾਰ ਤੋਂ ਹਲਕਾ ਪੈਂਟ ਕਮੀਜ਼ ਨਹੀਂ ਅੱਜ ਸਮੇਂ ਦੇ ਵਿੱਚ ਆਉਂਦੀ ਹੈ। ਉਹਦੇ ਤੋਂ ਬਾਅਦ ਜਿਹੜੀ ਬਿਜਲੀ ਜਿਹੜੀ ਵੰਡੀਕਰਨ ਦਾ ਕੰਮ ਹੈ, ਜਿਹਦੇ 'ਚ ਵੱਡੀ ਗਿਣਤੀ ਤੁਸੀਂ ਸਾਰੇ ਬੈਠੇ ਹੋਏ ਹੋ, ਇਹਨਾਂ ਦਫ਼ਤਰਾਂ ਤੋਂ ਲੈ ਕੇ ਕਲੈਰੀਕਲ ਸਟਾਫ ਤੋਂ ਲੈ ਕੇ ਘਰਾਂ ਤੱਕ ਬਿਜਲੀ ਬਣਾ ਪਹੁੰਚਾਉਣ ਵਾਲੇ ਜਿਹੜੇ ਬੰਦੇ ਹੈ, ਉਹਨਾਂ ਸਾਰਿਆਂ ਨੂੰ ਹੌਲੀ ਹੌਲੀ ਪ੍ਰਾਈਵੇਟ ਕਰ ਦੇਣਾ। ਇਸੇ ਕਰਕੇ ਲਗਾਤਾਰ ਡਿਜੀਟਲ ਕੀਤਾ ਜਾ ਰਿਹਾ ਹੈ ਵੀ ਹੁਣ ਮੀਟਰ ਜਿਹੜੇ ਹੈ, ਮੀਟਰ ਰੀਡਰ ਛੱਡ ਦੇਣੇ ਆ। ਕਿੰਨੇ ਪੋਸਟਾਂ ਤੁਹਾਨੂੰ ਵੀ ਪਤਾ ਵੀ ਪੰਜਾਬ ਦੇ ਵਿੱਚ ਮੀਟਰ ਰੀਡਰਾਂ ਦੀ ਕਿੰਨੀਆਂ ਪੋਸਟਾਂ ਜਿਹੜੀਆਂ ਖਤਮ ਹੋ ਗਈਆਂ। ਲਗਭਗ ਸਾਢੇ ਤੇਰਾਂ ਹਜ਼ਾਰ ਪੰਜਾਬ ਦਾ ਪਿੰਡ ਹੈ, ਜਿਹਦੇ ਵਿੱਚੋਂ ਢਾਈ ਤਿੰਨ ਹਜ਼ਾਰ ਤੋਂ ਵੱਧ ਗਿਣਤੀ ਦੇ ਵਿੱਚ ਪੰਜਾਬ ਦੇ ਬਿਜਲੀ ਬੋਰਡ ਦੇ ਮੀਟਰ ਰੀਡਰ ਦੀ ਪੋਸਟ ਖਤਮ ਹੋ ਚੁੱਕੀ ਹੈ। ਇੱਦਾਂ ਹੀ ਜਿਹੜੇ ਬਿੱਲ ਤੇ ਇੱਕ ਇਸੇ ਦਫ਼ਤਰ ਦੇ ਵਿੱਚ ਚਾਰ ਜਣੇ ਇੱਕ ਸਮੇਂ ਤੇ ਮੈਂ ਦੇਖਦਾ ਰਿਹਾ ਹਾਂ ਵੀ ਚਾਰ ਜਣੇ ਇੱਥੇ ਬਿਜਲੀ ਦੇ ਬਿੱਲ ਲੈਣ ਵਾਲੇ ਹੁੰਦੇ ਸੀਗੇ, ਨਰਿੰਦਰ ਹੋਣੀ, ਕਸ਼ਮੀਰ ਹੋਣੀ, ਉਹਨਾਂ ਦੇ ਨਾਲ ਹੋਰ। ਅੱਜ ਮੈਨੂੰ ਲੱਗਦਾ ਇੱਕ ਜਣਾ ਸ਼ਾਇਦ ਇਸ ਦਫ਼ਤਰ ਦੇ ਵਿੱਚ ਹੁੰਦਾ। ਜਿੱਥੇ ਚਾਰ ਜਣੇ ਦਾ ਘਰ ਇਸ ਦਫ਼ਤਰ ਦੇ ਬਿੱਲ ਰਿਸੀਵ ਕਰਨ ਤੇ ਲੱਗਦਾ ਸੀਗਾ, ਅੱਜ ਇੱਕ ਜਣਾ ਆਇਆ, ਜਦੋਂ ਉਹ ਵੀ ਰਿਟਾਇਰ ਹੋ ਗਿਆ ਤੇ ਇਹ ਪੋਸਟ ਖਤਮ ਹੋ ਜਾਣੀ ਹੈ। ਇਹ ਹੈ ਪ੍ਰਾਈਵੇਟ ਸੈਕਟਰ ਜਿਹੜਾ ਲਗਾਤਾਰ ਥੋਪਿਆ ਜਾਂਦਾ ਹੈ। ਇਸੇ ਕਰਕੇ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹ ਸਟੈਂਡ ਰੱਖਿਆ ਸੀਗਾ ਵੀ ਜਿਹੜਾ ਬਿਜਲੀ ਸੋਧ ਬਿੱਲ ਦੋ ਹਜ਼ਾਰ ਵੀਹ ਹੈ, ਇਹਨੂੰ ਵੀ ਸਰਕਾਰ ਪਿੱਛੇ ਲੈ ਕੇ ਜਾਵੇ, ਕਿਉਂਕਿ ਖੇਤੀ ਦੇ ਤਿੰਨ ਕਾਨੂੰਨ ਤਾਂ ਪਾਸ ਕਰਾਤੇ ਸੀਗੇ, ਇਹ ਠੰਡੇ ਬਸਤੇ 'ਚ ਰੱਖਿਆ ਸੀਗਾ, ਇਹ ਬਿੱਲ ਹਜੇ ਪਾਸ ਕਰਨਾ ਸੀਗਾ, ਕਿਸਾਨੀ ਘੋਲ ਕਰਕੇ ਪਿੱਛੇ ਲੈ ਕੇ ਗਏ। ਪਰ ਭਗਵੰਤ ਮਾਨ ਉਹਦੇ ਤੋਂ ਵੀ ਜ਼ਿਆਦਾ ਕਹਿ ਲਈਏ ਵੀ ਪ੍ਰਧਾਨ ਮੰਤਰੀ ਤੋਂ ਵੀ ਕਾਹਲਾ ਹੈ। ਪ੍ਰਧਾਨ ਮੰਤਰੀ ਦਾ ਹਾਲ ਤਾਂ ਇਹ ਸੀਗਾ ਵੀ ਦੇਸ਼ ਵੇਚਦਾ ਨਾ, ਭਗਵੰਤ ਮਾਨ ਤਾਂ ਕਹਿੰਦਾ ਵੀ ਮੈਂ ਦੇਸ਼ ਦੇ ਲੋਕ ਵੀ ਵੇਚ ਜਾਣੇ। ਭਗਵੰਤ ਮਾਨ ਤਾਂ ਇੱਥੇ ਤੱਕ ਆ ਗਿਆ। ਹੁਣ ਤਿੰਨ ਦਿਨਾਂ ਦੀ ਸਟ੍ਰਾਈਕ ਤੇ ਉਹਨੇ ਇਹ ਤਾਂ ਕਹਿਤਾ ਵੀ ਐਸਮਾ ਲਾਤਾ, ਪਰ ਉਹਨੇ ਇਹ ਨਹੀਂ ਕਿਹਾ ਵੀ ਦੱਸੋ ਯਾਰ ਜਥੇਬੰਦੀ ਦੇ ਆਗੂ ਤੁਸੀਂ ਆਓ ਮੇਰੇ ਕੋਲ ਚੰਡੀਗੜ੍ਹ, ਤੁਹਾਡੀਆਂ ਡਿਮਾਂਡਾਂ ਕੀ ਆ, ਮੈਂ ਸੁਣਾਂ ਤਾਂ ਸਹੀ।
ਚਾਹੀਦਾ ਤਾਂ ਇਹੀ ਸੀ ਨਾ ਵੀ ਤੂੰ ਮਾਲਕ ਹੈ ਪੰਜਾਬ ਦਾ, ਤੂੰ ਮੁੱਖ ਮੰਤਰੀ ਹੈ ਪੰਜਾਬ ਦਾ, ਘੱਟੋ ਘੱਟ ਆ ਕੇ ਸਾਡੀ ਗੱਲ ਸੁਣ ਵੀ ਕੀ ਤੁਹਾਡਾ ਮਹਿੰਗਾਈ ਭੱਤਾ ਕਿੰਨੇ ਸਮੇਂ ਤੋਂ ਨਹੀਂ ਪਿਆ, ਮੈਂ ਕੀ ਕਰ ਸਕਦਾ ਉਹਦੇ ਲਈ, ਤੁਹਾਡੀ ਪੁਰਾਣੀ ਪੈਨਸ਼ਨ ਬਹਾਲ ਕਰਨ ਦੇ ਲਈ ਮੈਂ ਕੀ ਕਰ ਸਕਦਾ। ਡਿਮਾਂਡਾਂ ਜਿਹੜੀਆਂ ਆਉਂਦੀਆਂ, ਪਰ ਇਹ ਕਰਨ ਦੇ ਬਜਾਏ ਦਬਕ ਕੇ ਦੱਸ ਰਿਹਾ ਜਿੱਦਾਂ ਉਹ ਰਾਜਾ ਹੁੰਦਾ ਹੈ। ਉਹਨੂੰ ਦੱਸਣ ਦੀ ਇਹ ਲੋੜ ਹੈ ਵੀ ਇਹ ਮੁਲਕ ਲੋਕਾਂ ਨੇ ਆਜ਼ਾਦ ਕਰਿਆ, ਇਹ ਲੋਕਤੰਤਰ ਹੈ, ਨਾ ਕਿ ਰਾਜਾਸ਼ਾਹੀ ਹੈ, ਰਜਵਾੜਾਸ਼ਾਹੀ ਹੈ। ਮੈਂ ਜਿੱਥੇ ਤੁਹਾਡੇ ਵਿੱਚ ਇਹ ਗੱਲ ਕਹਿਣਾ ਵੀ ਇਹ ਭਗਵੰਤ ਮਾਨ ਜਿਹੜਾ ਬੇਕਲਾ ਹੋ ਕੇ ਲਗਾਤਾਰ ਤਸ਼ੱਦਦ ਕਰ ਰਿਹਾ ਹਰ ਉਸ ਵਰਗ ਤੇ ਜਿਹੜਾ ਕਿਰਤੀ ਹੈ, ਜਿਹੜਾ ਮਿਹਨਤ ਕਰਦਾ ਹੈ, ਚਾਹੇ ਉਹ ਮਜ਼ਦੂਰ ਹੈ, ਚਾਹੇ ਉਹ ਕਿਸਾਨ ਹੈ, ਚਾਹੇ ਉਹ ਨੌਜਵਾਨ ਹੈ, ਚਾਹੇ ਉਹ ਮੁਲਾਜ਼ਮ ਹੈ, ਉਹਨਾਂ ਨੂੰ ਹੁਣ ਇਹ ਦੇਖ ਲੈਣਾ ਚਾਹੀਦਾ, ਤੈਅ ਕਰ ਲੈਣਾ ਚਾਹੀਦਾ ਵੀ ਭਗਵੰਤ ਮਾਨ ਦੇ ਲੀਡਰਾਂ ਨੂੰ ਤੇ ਇਹਦੀ ਸਰਕਾਰ ਨੂੰ ਇਹ ਕਹਿ ਦੇਣ ਵੀ ਭਗਵੰਤ ਮਾਨ ਸਿਆਂ, ਤੂੰ ਹੁਣ ਕੰਧ ਤੇ ਲਿਖਿਆ ਪੜ੍ਹ ਲੈ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਤੇਰਾ ਇੱਕ ਲੀਡਰ ਪੰਜਾਬ ਦੇ ਵਿੱਚ ਨਹੀਂ ਘੁੰਮਣ ਦੇਵਾਂਗੇ। ਇਹ ਕਹਿ ਦੇਣਾ ਚਾਹੀਦਾ,
ਮੁਲਾਜ਼ਮ ਏਕਤਾ ਜਿੰਦਾਬਾਦ।
ਕਿਉਂਕਿ ਇਹ ਸਟਰਗਲ ਦੇ ਦਿਨ ਯਾਦ ਰੱਖਣੇ ਚਾਹੀਦੇ ਆ। ਜਿਹੜਾ ਸਮਾਂ ਹੈ, ਜਿਸ ਸਮੇਂ ਦੇ ਵਿੱਚ ਅਸੀਂ ਬੀਤ ਰਹੇ ਹਾਂ, ਲਗਾਤਾਰ ਹੜ੍ਹ ਦਾ ਮਾਹੌਲ ਬਣਿਆ ਹੋਇਆ ਹੈ। ਇਸ ਮਾਹੌਲ ਦੇ ਵਿੱਚ ਲਗਾਤਾਰ ਬਿਜਲੀ ਮਹਿਕਮੇ ਦੀ ਇੱਕ ਅਹਿਮ ਰੋਲ ਹੁੰਦਾ ਹੈ, ਪਰ ਅਜਿਹੇ ਮਾਹੌਲ ਦੇ ਵਿੱਚ ਬਿਜਲੀ ਮਹਿਕਮੇ ਦੀ ਗੱਲ ਨਹੀਂ ਸੁਣਨੀ, ਇੱਕ ਇੱਕ ਕਰਕੇ ਜੇ ਉਹਨਾਂ ਦੇ ਉੱਪਰ ਤਸ਼ੱਦਦ ਕਰਨ ਦਾ ਯਤਨ ਕਰਨਾ, ਇਹ ਦੱਸਦਾ ਹੈ ਵੀ ਅਸੀਂ ਲੋਕਾਂ ਦੇ ਉੱਪਰ ਤਸ਼ੱਦਦ ਕਰਨਾ ਚਾਹੁੰਦੇ ਹਾਂ, ਨਾ ਕਿ ਉਹਨਾਂ ਦੀ ਮਦਦ ਕਰਨਾ ਚਾਹੁੰਦੇ ਹਾਂ। ਤੁਸੀਂ ਇਸ ਲੜਾਈ ਦੇ ਵਿੱਚ ਡਟੇ ਰਹੋ, ਤੁਹਾਡੀ ਇਹ ਲੜਾਈ ਜ਼ਰੂਰ ਕਾਮਯਾਬ ਹੋਏਗੀ। ਜਿੱਦਾਂ ਹੀ ਪਰਸੋਂ ਲੈਂਡ ਪੂਲਿੰਗ ਜਿਹੜਾ ਹੈ ਉਹ ਐਕਟ ਕਾਨੂੰਨ ਪਿੱਛੇ ਲਈ ਹੈ ਸਕੀਮ, ਇੱਦਾਂ ਹੀ ਤੁਹਾਡੇ ਹੱਕ ਦੇ ਵਿੱਚ ਜਲਦੀ ਮੀਟਿੰਗ ਦੇ ਕੇ ਭਗਵੰਤ ਮਾਨ ਕਹੂਗਾ ਵੀ ਮੈਂ ਮੰਗਾਂ ਮੰਨਣੀਆਂ ਹੈ, ਕਿਉਂਕਿ ਵੋਟਾਂ ਤੋਂ ਬਗੈਰ ਗੁਜ਼ਾਰਾ ਇਹਨਾਂ ਦੇ ਲੀਡਰਾਂ ਦਾ ਵੀ ਹੈ ਨਹੀਂ ਹੈ। ਤੇ ਤੁਹਾਨੂੰ ਅਸੀਂ ਆਪਣੀ ਜਥੇਬੰਦੀਆਂ ਵੱਲੋਂ, ਚਾਹੇ ਅਸੀਂ ਨੌਜਵਾਨਾਂ 'ਚ ਕੰਮ ਕਰਦੇ ਆ, ਚਾਹੇ ਕਿਸਾਨਾਂ 'ਚ ਕੰਮ ਕਰਦੇ ਆ, ਚਾਹੇ ਹੋਰ ਮਨਰੇਗਾ ਕਾਮਿਆਂ 'ਚ, ਹੋਰ ਜਥੇਬੰਦੀਆਂ 'ਚ ਕੰਮ ਕਰਦੇ ਆ, ਜਿੱਥੋਂ ਤੱਕ ਲੋੜ ਪਈ ਤੁਸੀਂ ਇੱਕ ਹਾਕ ਮਾਰਿਓ, ਅਸੀਂ ਆਪਣੀ ਤਾਕਤ ਤੋਂ ਵੱਧ ਸਮਰੱਥਾ ਦੇ ਨਾਲ ਤੁਹਾਡੀ ਸਟਰਗਲ ਦੇ ਵਿੱਚ ਸ਼ਾਮਲ ਹੋਵਾਂਗੇ। ਇਹ ਭੁਲੇਖਾ ਛੱਡ ਦੇ ਇਹ ਸਰਕਾਰ ਤੇ ਉਹ ਵਿਰੋਧੀ ਲੋਕ ਜਿਹੜੇ ਤੁਹਾਡੇ ਸਟਰਗਲ 'ਚ ਸ਼ਾਮਲ ਨਹੀਂ ਹੋ ਰਹੇ। ਤੁਹਾਡੀ ਲੜਾਈ ਪਾਕ ਪਵਿੱਤਰ ਹੈ, ਇਹ ਇੱਕ ਨਾ ਇੱਕ ਦਿਨ ਚੰਗੇ ਰਿਜ਼ਲਟ ਲੈ ਕੇ ਆਊਗੀ ਤੇ ਆਉਣ ਵਾਲੀ ਜਨਰੇਸ਼ਨ ਨੂੰ ਵੀ ਇਹ ਇਤਿਹਾਸ ਕਾਇਮ ਕਰੂਗੀ ਵੀ ਬਿਜਲੀ ਕਾਮੇ ਇਕੱਠੇ ਹੋ ਕੇ ਲੜੇ ਸੀ ਤੇ ਆਪਣੀਆਂ ਮੰਗਾਂ ਭਗਵੰਤ ਮਾਨ ਸਰਕਾਰ ਤੋਂ ਕਾਮਯਾਬ ਕਰਾਈਆਂ। ਧੰਨਵਾਦ ਸਾਥੀਓ।